ਇਸ ਔਰਤ ਦਾ ਕਹਿਣਾ ਆ ਕਿ ਕੁੱਤਾ ਜਿਸ ਘਰ ਦੀ ਰੋਟੀ ਖਾਂਦਾ ਆ ਨਾ, ਉਹਦੇ ਤੇ ਕਦੇ ਨਹੀਂ ਭੌਂਕਦਾ। ਆ ਸੁਣਿਓ ਫਿਰ ਇਸ ਔਰਤ ਦੀ ਪੂਰੀ ਗੱਲਬਾਤ ਨੂੰ ਤੇ ਬੜੇ ਧਿਆਨ ਨਾਲ ਸੁਣਿਓ। ਆ ਸੁਣਿਓ।
कुत्ता जिस घर की रोटी खाता है ना, उन लोगों पे कभी नहीं भौंकता। पर कुछ औरतें जिस मर्द की कमाई खाती है, उसी को समाज के सामने बेइज्जत करती है, क्योंकि इस तरह की औरतों में अकल नाम की कोई चीज नहीं होती।
ਸੁਣਨ ਵਾਲੀ ਹੈ ਗੱਲ। हाँ।
एक अक्लमंद औरत कभी भी अपने पति को बेइज्जत नहीं करती। अगर आपको ये बात सही लगी हो तो लाइक, कमेंट, शेयर जरूर कर देना।
ਦੇਖਿਆ, ਉਹੀ ਔਰਤ ਆਪਣੇ ਪਤੀ ਦੀ ਬੇਇੱਜ਼ਤੀ ਕਰਦੀ ਆ ਜਿਹਨੂੰ ਅਕਲ ਨਹੀਂ ਹੁੰਦੀ। ਮੈਂ ਬਹੁਤ ਸਾਰੀਆਂ ਔਰਤਾਂ ਦੇਖੀਆਂ ਆ ਕਿ ਜਿਹੜੀਆਂ ਆਪਣੇ ਘਰ ਵਾਲੇ ਦੀ ਇੱਜ਼ਤ ਬਿਲਕੁਲ ਨਹੀਂ ਕਰਦੀਆਂ, ਉਹਨਾਂ ਨੂੰ ਤੂੰ ਤੜੈਕ ਕਰਕੇ ਬੁਲਾਉਂਦੀਆਂ। ਕਈ ਕਈ ਤੇ ਮੈਂ ਦੇਖੀਆਂ ਆਪਣੇ ਘਰ ਵਾਲੇ ਨੂੰ ਕੁੱਤਾ, ਬਾਂਦਰ, ਪਤਾ ਨਹੀਂ ਕੀ ਕੀ ਕਹਿ ਦਿੰਦੀਆਂ ਆ। ਐਦਾਂ ਦੀਆਂ ਔਰਤਾਂ ਬਹੁਤ ਨੇ ਸਾਡੇ ਸਮਾਜ ਦੇ ਵਿੱਚ ਤੇ ਤੁਹਾਡੇ ਆਲੇ ਦੁਆਲੇ ਵੀ ਕਈ ਹੋਣਗੀਆਂ। ਮੈਂ ਸਾਰੀਆਂ ਔਰਤਾਂ ਦੀ ਗੱਲ ਨਹੀਂ ਕਰ ਰਿਹਾ, ਮੈਂ ਉਹਨਾਂ ਔਰਤਾਂ ਦੀ ਗੱਲ ਕਰ ਰਿਹਾ ਆ ਜਿਹੜੀਆਂ ਆਪਣੇ ਘਰ ਵਾਲੇ ਨਾਲ ਬਦਤਮੀਜ਼ੀ ਨਾਲ ਗੱਲ ਕਰਦੀਆਂ ਨੇ। ਥੋੜੀ ਤਾਂ ਅਕਲ ਕਰੋ। ਬਹੁਤ ਵਧੀਆ ਐਗਜ਼ਾਮਪਲ ਦਿੱਤੀ ਆ। ਕੁੱਤਾ ਵੀ ਉਹਨਾਂ ਤੇ ਕਦੀ ਨਹੀਂ ਭੌਂਕਦਾ ਜਿਨ੍ਹਾਂ ਘਰੋਂ ਉਹ ਰੋਟੀ ਖਾਂਦਾ ਆ, ਤੇ ਫਿਰ ਤੁਸੀਂ ਤੇ ਆਪਣੇ ਘਰ ਵਾਲੇ ਦੀ ਪੂਰੀ ਕਮਾਈ ਖਾਂਦੇ ਹੋ, ਉਹਨੂੰ ਤੁਸੀਂ ਆਪਣਾ ਏਟੀਐਮ ਸਮਝਦੇ ਹੋ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ।